ਸਰ ਅੱਜ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਕੱਲ ਜਿਹੜਾ ਦਿੱਲੀ ਹਾਦਸਾ ਵਾਪਰਿਆ ਵਾ ਇੱਕ ਬਲਾਸਟ ਵੀ ਹੋਇਆ ਉਹਨੂੰ ਲੈ ਕੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਕਪੂਥਰਾ ਰੇਲਵੇ ਸਟੇਸ਼ਨ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ ਕਿਸ ਤਰੀਕੇ ਨਾਲ ਮਤਲਬ ਕਿ ਕਹੋ ਕਿ ਲੋਕਲ ਜਿਹੜੀ ਵੈਰੀਫਿਕੇਸ਼ਨ ਕੀਤੀ ਗਈ ਹੈ ਇਹ ਬਿਲਕੁਲ ਕਪੂਥਰਾ ਪੁਲਿਸ ਵੱਲੋਂ ਵਾਲੇ ਪੂਰੇ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਇੰਪੋਰਟੈਂਟ ਪਬਲਿਕ ਪਲੇਸਿਸ ਜਿਹੜੀ ਹੈ ਗਿਆ ਬੱਸ ਸਟੈਂਡ ਸਟੇਸ਼ਨਸ ਤੇ ਪੁਜਾਰੀ ਕੁਝ ਸਰਾਵਾ ਵੀ ਜਿਹੜੇ ਜਿੱਥੇ ਕਾਫੀ ਚੱਕੀ ਲੋਕਾਂ ਦੀ ਅਬਚਾਈ ਹੋ ਗਈ ਹੈ ਅ ਕੱਲ ਦੇ ਜਿਹੜੇ ਮਨਪਾਗੇ ਕਟਿਉਂ ਦੇਖਦੇ ਹੋਏ ਅਤੇ ਇਤਿਆਦ ਵਰਤਦੇ ਹੋਏ ਪੂਰੇ ਹੀ ਜ਼ਿਲ੍ਹੇ ਦੇ ਵਿੱਚ ਇੱਕ ਸਤਰਕਤਾ ਦਾ ਜਿਹੜਾ ਤੇ ਅਲਰਟਨੈਸ ਦਾ ਜਿਹੜਾ ਮਾਹੌਲ ਹੈਗਾ ਜਿਹੜੇ ਵਿੱਚ ਪੰਜਾਬ ਪੁਲਿਸ ਪੂਰੀ ਜਿਹੜੀ ਅਲਰਟ ਹੈਗੀ ਹੈ ਵਕਫਕ ਤਾਮਾਂ ਤੇ ਅਸੀਂ ਜਿਹੜੀ ਲਗਾਤਾਰ ਚੈਕਿੰਗ ਕਰ ਰਹੇ ਹਾਂ ਕਿੱਥੇ-ਜਿੱਥੇ ਮਾੜੇ ਅੰਸਰ ਹੈ ਉਹਨਾਂ ਦੇ ਹਾਈਡਆਊਟਸ ਤੇ ਵੀ ਸਾਡੇ ਵੱਲੋਂ ਰੇਡ ਕੀਤੇ ਜਾ ਰਹੇ ਹਨ ਇਹ ਆ ਤੇ ਅੱਜ ਇਸ ਸਪਾਸ ਦੀ ਤਾਕਤ ਬਾਰੇ ਗੱਲ ਕਰਨੇ ਜਾ ਰਹੇ ਹਾਂ ਅਸਰ ਦੇ ਪੜੀਏ ਚੰਤਨ ਕੋਲ ਤਾਕਤ ਬਣੀ ਹੈ ਇਹ ਜੋ ਸ਼ਕਤੀ ਹੈਗੇ ਉਹਨਾਂ ਦੀ ਅਸੀਂ ਜਿਹੜੀ ਰੈਂਡਮ ਟੈਕਿੰਗ ਦੀ ਤਰ੍ਹਾਂ ਕਰ ਰਹੇ ਹੈਗੇ ਚੰਤਨ ਕਿਸ ਤਰੀਕੇ ਨਾਲ ਅਵੇਨੇਸ ਹੋਂ ਦੀ ਲੋੜ ਵੱਤ ਕਿਸ ਤਰੀਕੇ ਨਾਲ ਅਲਦਵਾਲਾ ਦੇਖਣਾ ਚਾਹੀਦਾ ਇਹ ਬਿਲਕੁਲ ਇੱਕ ਸੁਰੱਖਿਅਤ ਮਾਹੌਲ ਨੂੰ ਬਣਾਉਣ ਲਈ ਸਾਨੂੰ ਲੋਕਾਂ ਦੀ ਸਹਾਇਤਾ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ ਮੈਂ ਲੋਕਾਂ ਨੂੰ ਅਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕੋਈ ਵੀ ਜਿਹੜਾ ਉਪਰਾ ਬੰਦਾ ਜਾਂ ਕੋਈ ਮਾੜਾ ਬੰਦਾ ਜਾਂ ਕੋਈ ਸ਼ੱਕੀ ਗਤੀਵਿਧੀ ਜੇ ਤੁਹਾਨੂੰ ਆਪਣੇ ਲਾਗੇ ਦਿਖਦੀ ਹੈਗੀ ਹੈ ਉਹਦੀ ਸੂਚਨਾ ਤੁਸੀਂ ਤੁਰੰਤ ਹੀ ਜਾਂ ਆਪਣੇ ਨੀਰੈਸਟ ਜਿਹੜਾ ਪੁਲਿਸ ਸਟੇਸ਼ਨ ਹੈਗਾ ਜਾਂ ਪੁਲਿਸ ਅਫਸਰ ਨੂੰ ਜ਼ਰੂਰ ਦਿਓ ਤਾਂ ਜੋ ਅਸੀਂ ਸਮੇਂ ਰੈਲ ਦੇ ਸਰੋਤੇ ਕਾਰਵਾਈ ਕਰ ਸਕੀਏ ਇਹ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਜਿਹੜਾ ਜਿਹੜਾ ਜ਼ਿਲ੍ਹੇ ਦਾ ਮਾਹੌਲ ਹੈਗਾ ਉਹਨੂੰ ਅਸੀਂ ਸੁਰੱਖਿਅਤ ਪਾ ਸਕਦੇ ਹਾਂ ਸੋ ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ ਕਿਉਂਕਿ ਜਿਸ ਤਰ੍ਹਾਂ ਰਾਤੀ ਇੱਕ i20 ਦੇ ਵਿੱਚ ਬਲਾਸਟ ਹੋਇਆ ਉਹਨੂੰ ਦੇਖਦੇ ਹੋਏ ਗੱਡੀਆਂ ਨੂੰ ਵੀ ਦੇਖ ਬਿਲਕੁਲ ਜਿੱਦਾਂ ਹੀ ਸਾਨੂੰ ਇਹ ਮੱਧਪਾਗੀ ਕਟੜਾ ਦੀ ਇਨਫੋਰਮੇਸ਼ਨ ਮਿਲੀ ਸੀ ਇਮੀਡੀਏਟਲੀ ਪੂਰੇ ਜ਼ਿਲ੍ਹੇ 'ਚ ਜਿਹੜਾ ਰੈਡ ਲੇਟ ਕਰਾ ਦਿੱਤਾ ਅਰਾਜਿਤਾ ਗਿਆ ਸੀ ਜਿਹਦੇ ਵਿੱਚ ਬੜੇ ਵੱਡੇ ਪੱਧਰ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਰੇ ਖਾਣਾ ਏਰੀਆ ਦੇ ਵਿੱਚ ਕੁਝ ਸਮੂਹ ਜਿਹੜੇ ਖਾਣਾ ਪ੍ਰਭਾਵਿਤ ਹੋ ਗਏ ਔਰ ਜਿਹੜੇ ਤਲਕਾ ਅਫਸਰ ਹੋ ਗਏ ਆਪੋਰ ਸੀਨੀਅਰ ਅਫਸਰ ਵੀ ਜਿਹੜੇ ਮੌਕੇ ਤੇ ਸਾਰੇ ਬਾਹਰ ਸੀਗੇ ਉਹਨਾਂ ਵੱਲੋਂ ਨਿਗਿਤ ਵਰਟੇ ਕੇ ਵੀ ਚੈਕਿੰਗ ਕੀਤੀ ਸੀ ਕਿ ਇਹ ਸਕੀਨਾ ਤੇ ਦੀ ਲੜੀ ਨੂੰ ਵੀ ਦੇਖਦੇ ਹੋਏ ਸਾਈਟੈਂਡ ਅਲਰਟ ਨੂੰ ਦੇਖਦੇ ਹੋਏ ਅੱਜ ਵੀ ਆ ਲਗਾਤਾਰਤਾ ਦੇ ਵਿੱਚ ਇਹ ਜਿਹੜਾ ਕੈਂਪੇਨ ਚਲਾਇਆ ਜਾਊਗਾ ਤਾਂ ਜੋ ਅਸੀਂ ਇੱਕ ਬੰਦਭਾਗੀ ਕੱਟਣਾ ਤੋਂ ਜਿਹੜਾ ਬਚ ਸਕੇ ਤੇ ਮਾੜੇ ਅੰਸਰ ਨੂੰ ਅਸੀਂ ਸਮੇਂ ਰੰਦੇ ਫੜ ਸਕੀਏ